ਇੰਜਨ ਗੇਅਰ ਦੀ, ਗੋਡੇ ਪਿੱਲਰ ਦੀ ਐਨ ਓਕੇ, ਅੰਦਰੋਂ ਬਾਹਰੋਂ ਜਮਾਂ ਹੀ ਬ੍ਰਾਂਡ ਨਿਊ ਕਾਰ ਵਾਲੀ ਗੱਲਬਾਤ ਹੀ ਆ। ਸਵਾਗਤ ਹੈ ਦੋਸਤੋ Longowalia Gobind Singh ਪੇਜ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਤਾਂ ਜੋ ਭਵਿੱਖ ਦੇ ਵਿੱਚ ਵਧੀਆ ਵਧੀਆ ਵੀਡੀਓ ਸਾਰੀਆਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਲੈ ਕੇ ਆਇਆ ਵੀਡੀਓ ਕਾਰ ਦੀ, ਐਂ ਕਹਿ ਲਓ ਵੀ ਤੋਹਫਾ ਹੀ ਲੈ ਕੇ ਆਇਆ, ਧਮਾਕਾ ਲੈ ਕੇ ਆਇਆ ਜਮਾ। ਇੰਨੇ ਸਸਤੇ ਦੇ ਵਿੱਚ ਕਾਰ ਨਹੀਂ ਮਿਲਣੀ ਜਿਹੜੀ ਮੈਂ ਅੱਜ ਤੁਹਾਨੂੰ ਦੇ ਰਿਹਾਗਾ। ਇਹ ਕਹਿ ਲਓ ਵੀ ਮੰਦੀ ਦੇ ਵਿੱਚ ਖਰੀਦਣ ਵਾਲੇ ਦੀ ਚੰਗੀ ਆ ਗਈ, ਲੋੜ ਆ ਮਾਲਕਾਂ ਨੂੰ ਪੈਸੇ ਦੀ, ਕਿਉਂਕਿ ਬੱਚਾ ਬਾਹਰ ਜਾ ਰਿਹਾ ਜਿਹੜਾ ਇਸ ਗੱਡੀ ਨੂੰ ਚਲਾਉਂਦਾ ਸੀਗਾ, ਇਸ ਕਰਕੇ ਗੱਡੀ ਬਹੁਤ ਭਾਅ ਚ ਆ ਗਈ। ਆਜੋ ਕਿਰਾਂ ਦਿਖਾਈਏ ਤੁਹਾਨੂੰ। ਭਾਈ ਦੋਸਤੋ, ਪਹਿਲਾਂ ਤਾਂ ਮਾਰ ਲਓ ਨਿਗਾਹ ਅਲਾਏ ਤੇ ਟਾਇਰਾਂ ਤੇ। ਗੱਡੀ ਆ ਪੂਰੀ ਸਿਰਾ, ਏ ਕਲਾਸ ਜਮਾ, ਪੰਜਾਬ ਨੰਬਰ ਆ, ਪੀ ਬੀ ਤੇਰਾਂ ਨੰਬਰ ਦੀ, ਸੰਗਰੂਰ ਖੜੀ ਆ, ਸੈਕੰਡ ਓਨਰ ਆ। ਬਾਈ ਜਿਹੜੇ ਰੇਟ ਦੇ ਵਿੱਚ ਇਹ ਗੱਡੀ ਮਿਲ ਰਹੀ ਆ ਨਾ, ਇਹ ਰੇਟ ਬਾਰ-ਬਾਰ ਨਹੀਂ ਆਉਣਾ ਗੱਡੀਆਂ ਦਾ, ਕਿਉਂਕਿ ਬਹੁਤ ਹੀ ਸਿਰਾ ਰੇਟ ਦੇ ਵਿੱਚ ਮਿਲ ਰਹੀ ਆ। ਇੰਜਨ ਗੇਅਰ ਦੀ, ਗੋਡੇ ਪਿੱਲਰ ਦੀ ਐਨ ਓਕੇ, ਅੰਦਰੋਂ ਬਾਹਰੋਂ ਜਮਾਂ ਹੀ ਬ੍ਰਾਂਡ ਨਿਊ ਕਾਰ ਵਾਲੀ ਗੱਲਬਾਤ ਹੀ ਆ। ਨਿਗਾਹ ਮਾਰ ਲਓ ਦੋਸਤੋ, ਇਹ ਕਹਿ ਲਓ ਵੀ ਮੌਕਾ ਹੀ ਆ, ਜੇ ਨਿਕਲ ਗਿਆ ਤਾਂ ਨਿਕਲ ਗਿਆ। ਕਾਰ ਦਾ ਬੈਕਗ੍ਰਾਉਂਡ ਵੀ ਦਿਖਾਊਂਗਾ ਮੈਂ ਤੁਹਾਨੂੰ, ਇੱਕ ਵਾਰੀ ਨਿਗਾਹ ਮਾਰ ਲਓ ਚਾਰੇ ਪਾਸੇ, ਟਾਇਰਾਂ ਤੇ ਨਿਗਾਹ ਮਾਰ ਲਓ। ਗੱਡੀ ਹੈਗੀ ਆ ਪੰਜਾਬ ਨੰਬਰ, ਦੋ ਹਜ਼ਾਰ ਪੰਦਰਾਂ ਮਾਡਲ, ਸੈਕੰਡ ਓਨਰ। ਮੁੰਡਾ ਬਾਹਰ ਜਾ ਰਿਹਾ ਹੈਗਾ, ਇਸ ਕਰਕੇ ਕਾਰ ਇਹ ਸੇਲ ਕੀਤੀ ਜਾ ਰਹੀ ਆ, ਅਦਰਵਾਈਜ਼ ਇਹ ਸੇਲ ਕਰਨ ਦੀ ਮਾਲਕਾਂ ਨੂੰ ਲੋੜ ਨਹੀਂ ਸੀ। ਚਲੋ ਹੁਣ ਕਹਿੰਦੇ ਨਾ ਤਾਂ ਵੀ ਚਲਾਉਣਾ ਜਿਹਨੇ, ਉਹ ਤਾਂ ਵਿਦੇਸ਼ ਦੇ ਵਿੱਚ ਜਾ ਰਿਹਾ ਹੈਗਾ। ਤੇ ਬਾਕੀ ਬਾਈ ਤੇਰਵਾਂ ਮਹੀਨਾ ਕਹਿੰਦੇ ਹੁੰਦੇ ਨੇ ਜਿਹੜਾ ਉਹ ਚੱਲ ਰਿਹਾ ਹੈਗਾ, ਇਸ ਕਰਕੇ ਹਰੇਕ ਨੂੰ ਪੈਸੇ ਦੀ ਲੋੜ ਹੁੰਦੀ ਹੈ ਨਾ। ਸੋ ਇਸ ਕਰਕੇ ਇਹ ਬਹੁਤ ਹੀ ਭਾਅ ਦੇ ਵਿੱਚ, ਗੋਡੇ ਪਿੱਲਰ ਦੀ, ਇੰਜਨ ਗੇਅਰ ਦੀ, ਬੈਟਰੀ ਨਵੀਂ ਆ, ਟਾਇਰ ਚਾਰੇ ਨਵੇਂ, ਅਲਾਏ ਲੱਗੇ ਹੋਏ, ਜਮਾਂ ਹੀ ਬ੍ਰਾਂਡ ਨਿਊ ਆਲ ਓਰੀਜਨਲ ਕਾਰ ਆ। ਤੇ ਰੇਟ ਰੇਟ ਸਿਰਫ ਤੇ ਸਿਰਫ ਚਾਰ ਲੱਖ ਪੰਦਰਾਂ ਹਜ਼ਾਰ ਰੁਪਿਆ। ਬਾਕੀ ਸਕਰੀਨ ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਓ ਬਾਈ, ਗੱਡੀ ਇਹ ਮੁੜ ਕੇ ਨਹੀਂ ਮਿਲਣੀ। ਨਿਗਾਹ ਮਾਰ ਲਓ, ਐਨ ਬੰਬ ਕਲਾਸ ਕਾਰ ਆ ਗਈ। ਗੇੜਾ ਦੇ ਕੇ ਮੈਂ ਤੁਹਾਨੂੰ ਦਿਖਾ ਦਿੰਦਾ ਆਲੇ ਦੁਆਲਿਓਂ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੇ ਤੁਸੀਂ ਨਹੀਂ ਲੈਣੀ ਤਾਂ ਜਿਹਨੇ ਲੈਣੀ ਆ ਉਹਦੇ ਕੋਲੇ ਪਹੁੰਚ ਜੇ। ਧੰਨਵਾਦ, ਸਤਿ ਸ਼੍ਰੀ ਅਕਾਲ।